ਚੰਗਾ ਲੱਗਦਾ। ਤੇ ਅਮਨ ਜਖੜਾ ਜੀ ਨੇ ਮੈਂ ਮਿੱਟੀ ਕਿਤਾਬ ਜੋ ਸਾਨੂੰ ਦਿੱਤੀ ਹੈ, ਚੰਗਾ ਲੱਗਦਾ। ਇਹਦਾ ਟਾਈਟਲ ਹੀ ਇੱਕ ਬਹੁਤ ਵੱਡੀ ਗੱਲ ਹੈ। ਸਮਾਜਿਕ ਵਰਤਾਰੇ ਦਾ ਟੋਟਲ ਦਾ ਇਹਨੇ ਐਨਾਲਿਸਿਸ। ਮੈਂ ਮੈਂ ਕੌਣ ਹੈ? ਜਿਹਦੇ ਕੋਲੇ ਧਨ ਹੈ, ਜਿਹਦੇ ਕੋਲੇ ਤਾਕਤ ਹੈ, ਜਿਹਦੇ ਕੋਲੇ ਪਦਾਰਥ ਹੈ, ਉਹ ਮੈਂ ਆ। ਆਮ ਦੇਖਦੇ ਹਾਂ ਅਸੀਂ ਸਮਾਜ ਦੇ ਵਿੱਚ। ਤੇ ਮਿੱਟੀ ਕੌਣ ਹੈ? ਮਿੱਟੀ ਉਹ ਅੱਸੀ ਪਰਸੈਂਟ ਲੋਕ ਨੇ ਜਿਨ੍ਹਾਂ ਕੋਲੇ ਰੋਟੀ ਦੇ ਹੀ ਸਾਧਨ ਨਹੀਂ। ਤੇ ਜੱਖੜ ਫਿਰ ਕਿੱਥੇ ਪਲਿਆ ਵਿਚਾਰਾ, ਕਿੱਥੇ ਜੰਮਿਆ? ਉਹ ਅੱਸੀ ਪਰਸੈਂਟ ਲੋਕਾਂ 'ਚ ਜੰਮਿਆ ਜਿੱਥੇ ਸਵੇਰ ਤੋਂ ਸ਼ਾਮ ਤੱਕ ਰੋਟੀ ਦਾ ਫਿਕਰ ਹੈ, ਬਾਪੂ ਦੀ ਪੱਗ ਦਾ ਫਿਕਰ ਹੈ, ਮਾਂ ਦੇ ਹੋਕਿਆਂ ਦਾ ਫਿਕਰ ਹੈ। ਸੋ ਇਸ ਕਰਕੇ ਇਹ ਜਿਹੜਾ ਦਰਦ ਹੈ, ਇਹ ਉਹੀ ਲਿਖ ਸਕਦਾ ਹੈ ਜਿਹਨੇ ਬਚਪਨ ਤੋਂ ਉਹ ਮਿੱਟੀ 'ਚ ਰੁਲ ਕੇ, ਸਕੂਲ ਦੇ ਤੱਪੜਾਂ ਤੇ ਬਹਿ ਕੇ ਪੜ੍ਹ ਕੇ ਤੇ ਇੱਥੇ ਤੱਕ ਆਉਂਦਾ, ਤਾਂ ਫਿਰ ਉਹਦੀ ਜਿਹੜੀ ਅਨੁਭੂਤੀ ਹੈ ਨਾ, ਉਹ ਧਰਮਾਂ ਤੋਂ ਉੱਚੀ ਹੋਏਗੀ। ਧਰਮ ਤਾਂ ਸਾਨੂੰ ਜਾਤਾਂ ਪਾਤਾਂ ਚ ਪਾ ਦਿੱਤਾ ਵੀ ਧਰਮਾਂ ਨੇ ਤਾਂ, ਹੈਨਾ? ਸਾਨੂੰ ਧਰਮਾਂ ਨੇ ਵਖਰੇਵਿਆਂ ਚ ਪਾ ਦਿੱਤਾ, ਮੈਂ ਹਿੰਦੂ, ਮੈਂ ਸਿੱਖ, ਮੈਂ ਮੁਸਲਮਾਨ, ਮੈਂ ਈਸਾਈ, ਬੋਧੀ। ਯਾਰ, ਸਾਹਿਤਕਾਰ ਦੀ ਤਾਂ ਕੋਈ ਜਾਤ ਨਹੀਂ ਹੁੰਦੀ। ਸਾਹਿਤਕਾਰ ਦੇ ਤਾਂ ਵਿਚਾਰ ਉੱਚੇ ਹੁੰਦੇ ਨੇ, ਉਹ ਇਹਨਾਂ ਤੋਂ ਉੱਚਾ ਹੁੰਦਾ ਹੈ। ਤੋ ਇਸ ਕਰਕੇ ਸਾਨੂੰ ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਕਿਸੇ ਤਪੇ ਹੋਏ ਹਿਰਦੇ ਦੀ ਗੱਲ ਕਰਦੇ ਹਾਂ, ਕਿਸੇ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਰਦ ਦਾ ਉਹਦੇ ਤੇ ਸੱਟ ਵੱਜੀ ਹੈ, ਉਹ ਤਾਂ ਹੀ ਸਾਹਿਤਕਾਰ ਉੱਠਦਾ ਹੈ, ਕਿਉਂਕਿ ਬਿਨਾਂ ਜਜ਼ਬਾਤ ਤੋਂ ਨਹੀਂ ਲਿਖਿਆ ਜਾਂਦਾ, ਬਿਨਾਂ ਅਨੁਭੂਤੀ ਤੋਂ ਨਹੀਂ ਲਿਖਿਆ ਜਾਂਦਾ, ਬਿਨਾਂ ਦਿਮਾਗੀ ਸੋਚ ਤੋਂ ਨਹੀਂ ਲਿਖਿਆ ਜਾਂਦਾ। ਆ ਇੱਥੇ ਆਪਾਂ ਇਸੇ ਗੱਲ ਲਈ ਤਾਂ ਆਉਂਦੇ ਹਾਂ।
ਅਸੀਂ ਜਦੋਂ ਦੂਜੇ ਦਾ ਜਜ਼ਬਾਤ ਸੁਣਦੇ ਹਾਂ, ਦੂਜੇ ਦੀ ਅਨੁਭੂਤੀ ਸੁਣਦੇ ਹਾਂ ਤੇ ਦੂਜੇ ਦੀ ਗੱਲ ਸੁਣਦੇ ਹਾਂ, ਤਾਂ ਸਾਡੇ ਅੰਦਰਲਾ ਜਿਹੜਾ ਉਹ ਰੱਬ ਹੈ, ਜਿਹਨੂੰ ਅਸੀਂ ਰੱਬ ਮੰਨਦੇ ਹਾਂ, ਉਹ ਵਿਚਾਰ, ਉਹ ਉੱਚਾ ਸੁੱਚਾ ਜਿਹੜੀ ਮਨੁੱਖਤਾ ਹੈ, ਉਹ ਰੱਬ ਕਿਤੇ ਵੱਖ ਨਹੀਂ, ਪਰ ਸਾਡੀ ਦੇਖਣ ਵਾਲੀ ਅੱਖ ਨਹੀਂ।
ਵਾਹ ਜੀ, ਵਾਹ ਜੀ ਵਾਹ।
ਸੋ ਉਹ ਤਾਂ ਸਾਡੇ ਹਿਰਦੇ 'ਚ ਹੈ ਬਈ। ਜਦੋਂ ਅਸੀਂ ਕਿਸੇ ਦਾ ਭਲਾ ਸੋਚਦੇ ਹਾਂ, ਜਦੋਂ ਕਿਸੇ ਨੂੰ ਪਿਆਰ ਕਰਦੇ ਹਾਂ, ਹੁਣ ਉਹ ਪਿਆਰ ਵਾਲੀ ਗੱਲ ਵੀ ਦੇਖੋ, ਵਾਰਿਸ ਸ਼ਾਹ ਲਿਖਦਾ ਹੈ, ਉਹ ਕਹਿੰਦਾ ਹੀਰ ਤਾਂ ਰੂਹ ਹੈ, ਕਲਮੂਰ ਦਾ ਰਾਂਝਾ ਹੈ। ਉਹ ਤੁਹਾਡੇ ਇੱਥੇ ਹੀ ਆ ਗਿਆ, ਉਹ ਸਾਡੇ ਜਿਸਮ ਤੇ ਹੀ ਆ ਗਿਆ ਕਿ ਬਈ ਇਹਨੂੰ ਹੀ ਚੰਗਾ ਕਰ, ਇਹਦਾ ਸੁਮੇਲ ਕਰ। ਰੂਹ ਤੇ ਜਿਸਮ ਦਾ ਜਿਹੜਾ ਮੇਲ ਹੈ, ਇਹ ਅਸੀਂ ਮਨੁੱਖਤਾ ਦੇ ਵਿੱਚ ਲੈ ਜਾਂਦੇ ਹਾਂ। ਜੇ ਅਸੀਂ ਉੱਥੇ ਤੱਕ ਪਹੁੰਚ ਜਾਂਦੇ ਹਾਂ ਨਾ, ਸੱਚੀ ਹੋਈ ਅਸੀਂ ਸੱਚੀ ਹੋਈ ਰਾਈਟਰ ਹਾਂ। ਜੇ ਮੈਂ ਐਵੇਂ ਆਪਣੀਆਂ ਮੇਰੀਆਂ ਸੌ ਕਿਤਾਬਾਂ ਆ ਗਈਆਂ, ਪੰਜਾਹ ਆ ਗਈਆਂ, ਮਾਰੀ ਚੱਲੀਏ ਝੱਖ, ਜੇ ਉਹ ਕਿਤੇ ਮਨੁੱਖਤਾ ਦੀ ਗੱਲ ਨਹੀਂ ਨਾ ਕਰਦੀ, ਤਾਂ ਫਿਰ ਕੁਛ ਨਹੀਂ ਹੈਗਾ। ਸੋ ਇਸ ਕਰਕੇ ਸਾਡਾ ਮਾਲਵਾ ਲਿਖਾਰੀ ਸਭਾ ਦਾ ਇਹੋ ਇੱਕ ਮਕਸਦ ਹੈ ਵੀ ਆਹ ਜਿਹੜਾ ਭਵਨ ਬਣ ਗਿਆ, ਇਹ ਇਸੇ ਗੱਲ ਲਈ ਤਾਂ ਵਿਚਾਰਨ ਲਈ ਬਣਿਆ, ਤਾਂ ਜੋ ਆਪਾਂ ਸਾਰੇ ਇਕੱਠੇ ਹੋ ਕੇ ਇੱਥੇ ਕੁਝ ਨਾ ਕੁਝ ਵਿਚਾਰ ਕਰੀਏ, ਸਾਂਝ ਕਰੀਏ, ਅਮਨ ਝੱਖੜਾਂ ਵਰਗੇ ਲੇਖਕ ਪੈਦਾ ਕਰੀਏ, ਕਿਉਂਕਿ ਬਿਨਾਂ ਜਜ਼ਬਾਤ ਤੋਂ ਲਿਖਿਆ ਨਹੀਂ ਜਾਂਦਾ, ਬਿਨਾਂ ਅਨੁਭੂਤੀ ਤੋਂ। ਅਨੁਭੂਤੀ ਅਨੁਭੂਤੀ ਕਦੋਂ ਮਿਲੇਗੀ? ਉਹ ਬਾਪੂ ਦੇ ਸ਼ਾਮ ਨੂੰ ਵਿਚਾਰਾ ਜਦੋਂ ਝੋਲਾ ਚੱਕੀ ਆਉਂਦਾ ਘਰ ਦੇ ਰਾਸ਼ਨ ਦਾ, ਦਿਨ ਭਰ ਦਾ ਥੱਕਿਆ ਟੁੱਟਿਆ ਆਉਂਦਾ ਹੈ, ਤੇ ਘਰ ਵਾਲੀ ਅੱਗੇ ਹੋ ਕੇ ਉਹ ਝੋਲਾ ਫੜਦੀ ਹੈ। ਬੱਚੇ ਉਹਨੂੰ ਕਿਵੇਂ ਚਿੰਬੜਦੇ ਨੇ, ਬਾਪੂ ਕੁਝ ਖਾਣ ਨੂੰ ਲੈ ਆਇਆ ਹੋਊਗਾ। ਸੋ ਇਸ ਕਰਕੇ ਉਹ ਜਿਹੜਾ ਦਰਦ ਹੈ ਉਹ ਬੱਚੇ ਦਾ, ਉਹ ਕੁਝ ਜਦੋਂ ਵੱਡਾ ਹੋਏਗਾ ਤਾਂ ਉਹਦੀ ਅਨੁਭੂਤੀ ਕਿੱਥੇ ਗਈ, ਕਿੱਡਾ ਉੱਚਾ ਹੋ ਗਿਆ ਹੋਊਗਾ। ਸੋ ਉਹ ਝੱਖੜ ਵਰਗੇ ਹੀ ਬਣਨਗੇ। ਸੋ ਬਹੁਤ ਬਹੁਤ ਧੰਨਵਾਦ।